ਇਹ ਕੋਈ ਸਿਨੇਮਾ ਘਰ ਨਹੀਂ, ਕਿਸੇ ਕਲਾਕਾਰ ਦਾ ਅਖਾੜਾ ਨਹੀਂ, ਇਹ ਦੁਨੀਆ ਦੇ ਮਾਲਕ ਦਾ ਦਰਬਾਰ ਆ। ਇਹਦੀ ਆਗਿਆ ਤੋਂ ਬਿਨਾਂ ਅਸੀਂ ਇਹਦੇ ਪੰਡਾਲ ਦੇ ਵਿੱਚ ਹਾਜ਼ਰ ਵੀ ਨਹੀਂ ਹੋ ਸਕਦੇ। ਫਿਰ ਅਸੀਂ ਕੁਰਸੀ ਦੇ ਉੱਤੇ ਕਿਸ ਤਰ੍ਹਾਂ ਬੈਠ ਸਕਦੇ ਹਾਂ? ਇਹ ਤੁਹਾਡੇ ਹੱਥ ਵਿੱਚ ਫੈਸਲਾ। ਮੇਰਾ ਜਿੰਨਾ ਚਿਰ ਤੁਸੀਂ ਕੁਰਸੀਆਂ ਡਾਹੀਆਂ ਨਾ, ਤੁਹਾਡਾ ਸਤਿਕਾਰ ਆ, ਪਰ ਜਿੰਨਾ ਚਿਰ ਤੁਸੀਂ ਕੁਰਸੀਆਂ ਡਾਹੀਆਂ, ਮੇਰਾ ਤਵਾ ਉਨਾ ਹੀ ਉੱਥੇ ਹੀ ਰਹਿਣਾ ਵਾ। ਨਾ ਤਾਂ ਮੈਥੋਂ ਗਾ ਹੋਣਾ ਏ ਤੇ ਨਾ ਹੀ ਮੈਂ ਗਾਉਣਾ ਏ। ਗੁਰਬਾਣੀ ਦਾ ਫਰਮਾਨ ਆ, ਜਿਨ ਭੈ ਬਾਣੀ ਅਦਬ ਨਾ ਧਾਰਾ, ਜਨ ਹੋ ਸੋ ਸਿੱਖ
ਨਾਹੀ ਹਮਾਰਾ।
ਜਿਨ੍ਹਾਂ ਦੇ ਮਨ ਦੇ ਵਿੱਚ ਗੁਰਬਾਣੀ ਦਾ ਅਦਬ ਨਹੀਂ, ਜਿਨ੍ਹਾਂ ਦੇ ਮਨਾਂ ਦੇ ਵਿੱਚ ਗੁਰਬਾਣੀ ਦਾ ਭੈ ਨਹੀਂ, ਉਹ ਗੁਰੂ ਦਾ ਸਿੱਖ ਨਹੀਂ। ਤੇ ਜਿਹੜਾ ਗੁਰੂ ਦਾ ਸਿੱਖ ਨਹੀਂ, ਉੱਥੋਂ ਲੈਣ ਕੀ ਆਇਆ? ਮੈਂ ਇਤਿਹਾਸ ਦੀਆਂ ਕਿਸੇ ਵੀ ਸਤਰਾਂ ਨੂੰ ਸਾਂਝਾ ਕਰਨ ਤੋਂ ਪਹਿਲਾਂ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦਾ, ਪਹਿਲਾਂ ਤਾਂ ਪ੍ਰਬੰਧਕ ਸਾਹਿਬਾਨਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਜਿਹੜੀਆਂ ਪੰਡਾਲ ਦੇ ਵਿੱਚ ਕੁਰਸੀਆਂ ਲਾਈਆਂ, ਕਿਰਪਾ ਕਰਕੇ ਇਹਨਾਂ ਨੂੰ ਸੰਕੋਚ ਕਰ ਦਿਓ। ਜਿਨ੍ਹਾਂ ਤੋਂ ਨਹੀਂ ਬੈਠ ਹੁੰਦਾ, ਉਹਨਾਂ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਆ ਕਿ ਪਰਦਿਆਂ ਤੋਂ ਪਿੱਛੇ ਕੋਈ ਇਹਨਾਂ ਦੇ ਬੈਠਣ ਦਾ ਪ੍ਰਬੰਧ ਕਰ ਦਿਓ। ਮਾਤਾਵਾਂ ਦੇ ਵੀ ਚਰਨਾਂ 'ਚ ਬੇਨਤੀ ਕਰਦਾ। ਗੁਰਮੁਖੋ, ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਪੰਜਵੇਂ ਨਾਨਕ, ਜਿਸ ਵਕਤ ਪੋਥੀ ਦਾ ਪ੍ਰਕਾਸ਼ ਹੁੰਦਾ ਨਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ, ਉਸ ਤੋਂ ਬਾਅਦ ਮਹਾਰਾਜ ਸੁਖ ਆਸਣ ਕਰਦੇ ਆ ਆਪਣੇ ਪਲੰਗੇ ਦੇ ਉੱਤੇ। ਪੋਥੀ ਦਾ ਚੁਬਾਰਾ ਸਾਹਿਬ ਦੇ ਵਿੱਚ ਸੁਖ ਆਸਣ ਕਰਦੇ ਆ, ਪਲੰਗੇ ਦੇ ਉੱਪਰ ਤੇ ਆਪ ਥੱਲੇ ਆਸਣ ਲਾ ਲਿਆ ਕਰਦੇ ਆ। ਸਿੱਖਾਂ ਨੇ ਬੇਨਤੀ ਕੀਤੀ, ਪਾਤਸ਼ਾਹ ਜੇ ਪੋਥੀ ਦਾ ਪ੍ਰਕਾਸ਼ ਪਲੰਗੇ ਦੇ ਉੱਪਰ ਕਰਤਾ ਤੇ ਤੁਸੀਂ ਕਿੱਥੇ ਵਿਰਾਜਣਾ? ਮਹਾਰਾਜ ਕਹਿੰਦੇ ਅਸੀਂ ਪੋਥੀ ਦੀ ਤਾਬਿਆ ਦੇ ਵਿੱਚ, ਪੋਥੀ ਦੇ ਥੱਲੇ, ਪੋਥੀ ਤੋਂ ਨੀਵਾਂ ਆਸਣ ਲਾਇਆ ਪਾਤਸ਼ਾਹ ਨੇ। ਤੇ ਅਸੀਂ ਪੰਜਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਤੋਂ ਸਿਆਣੇ ਤਾਂ ਨਹੀਂ ਹੈਗੇ, ਤੇ ਸਾਡਾ ਫਰਜ਼ ਬਣਦਾ ਗੁਰਬਾਣੀ ਦਾ ਸਤਿਕਾਰ ਕਰਨਾ। ਜਦੋਂ ਕਿਸੇ ਦੁਨਿਆਵੀ ਤੌਰ ਤੇ ਆਪਾਂ ਦਫ਼ਤਰ ਵਿੱਚ ਜਾਈਏ ਨਾ ਕਿਸੇ ਅਫਸਰ ਦੇ, ਤੇ ਉਸ ਅਫਸਰ ਦੀ ਮਰਜ਼ੀ ਤੋਂ ਬਿਨਾਂ ਅਸੀਂ ਕਿਤੇ ਕੁਰਸੀ ਦੇ ਉੱਤੇ ਨਹੀਂ ਬੈਠ ਸਕਦੇ। ਫਿਰ ਜਿਹੜਾ ਦੁਨੀਆ ਦਾ ਮਾਲਕ ਆ, ਜਿਹੜਾ ਦੁਨੀਆ ਦਾ ਪਾਤਸ਼ਾਹ, ਉਹਦੇ ਅੱਗੇ ਕਿਸ ਤਰ੍ਹਾਂ ਆਪਾਂ ਜੁਰਤ ਕਰਨੀ? ਇੱਥੋਂ ਲੋਕ ਤੰਦਰੁਸਤੀ ਦੀਆਂ ਦਾਤਾਂ ਮੰਗਦੇ ਨੇ, ਇੱਥੋਂ ਤੰਦਰੁਸਤੀਆਂ ਮੰਗਦੇ ਨੇ। ਤੇ ਯਾਦ ਰੱਖਿਓ, ਜਿਹੜਾ ਤੰਦਰੁਸਤੀਆਂ ਬਖਸ਼ਣ ਵਾਲਾ ਹੋਵੇ ਨਾ, ਉਹਦੇ ਅੱਗੇ ਫਿਰ ਜਿੱਦ ਨਹੀਂ ਕਰੀਦੀ। ਦਸਵੇਂ ਨਾਨਕ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਾਰਾ ਸਰਬੰਸ ਲੁਟਾ ਕੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਕੰਡਿਆਂ ਦੀ ਸੇਜ ਉੱਤੇ ਸੌਂ ਗਏ। ਮਹਾਰਾਜ ਚਾਹੁੰਦੇ ਤੇ ਉਹਨਾਂ ਕੰਡਿਆਂ ਦੀ ਸੇਜ ਨੂੰ ਮਖਮਲ ਦੀਆਂ ਸੇਜਾਂ ਬਣਾ ਸਕਦੇ ਸੀ, ਬਣਾਈਆਂ ਕਿਉਂ ਨਹੀਂ? ਇਸ ਕਰਕੇ ਕਿ ਕਿਤੇ ਸਿੱਖ ਨੂੰ ਭੀੜ ਪਵੇ ਨਾ, ਸਿੱਖ ਦੇ ਉੱਤੇ ਕਿਤੇ ਸਮਾਂ ਆ ਜਾਵੇ ਤੇ ਉਹਦੇ ਹਮੇਸ਼ਾ ਚੇਤਿਆਂ ਦੇ ਵਿੱਚ ਇਹ ਗੱਲ ਵਸਦੀ ਰਹੇ ਕਿ ਜੇਕਰ ਸਾਡਾ ਬਾਪ ਕੰਡਿਆਂ ਦੇ ਉੱਤੇ ਸੌਂ ਸਕਦਾ ਸੀ, ਫਿਰ ਸਾਨੂੰ ਕੀ ਹੋਇਆ?
ਤੀਸਰੀ ਉਦਾਹਰਨ, ਇੱਕ ਵਾਰ ਚੋਜੀ ਪ੍ਰੀਤਮ ਦਸਵੇਂ ਨਾਨਕ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੰਗਲਾਂ ਦੇ ਵਿੱਚ ਸ਼ਿਕਾਰ ਖੇਡਣ ਚਲੇ ਜਾ ਰਹੇ ਆ। ਇੱਕ ਸਿੱਖ ਘੋੜੇ ਦੇ ਮਗਰ ਮਗਰ ਭੱਜਿਆ ਜਾ ਰਿਹਾ। ਸਿੱਖ ਘੋੜੇ ਦੇ ਮਗਰ ਭੱਜਿਆ ਜਾਂਦਾ ਸੱਚੇ ਪਾਤਸ਼ਾਹ ਦੇ ਸਤਿਕਾਰ ਵਜੋਂ। ਮਹਾਰਾਜ ਘੋੜੇ ਤੋਂ ਉਤਰੇ ਨੇ। ਘੋੜੇ ਤੋਂ ਉਤਰ ਕਰਕੇ ਸੱਚੇ ਪਾਤਸ਼ਾਹ ਜੀਆਂ ਨੇ ਆਪਣੇ ਚਰਨਾਂ ਦਾ ਜੋੜਾ ਲਾਹ ਕੇ ਤੇ ਉਸ ਸਿੱਖ ਨੂੰ ਬਖਸ਼ ਦਿੱਤਾ ਕਿ ਭਾਈ ਸਿੱਖਾ, ਜੰਗਲ ਦੇ ਵਿੱਚ ਕੰਡੇ ਆ, ਤੂੰ ਪਹਿਨ ਲਾ। ਤੇ ਆਪ ਘੋੜੇ ਤੇ ਸਵਾਰ ਹੋ ਕੇ ਤੇ ਫਿਰ ਉਸੇ ਤਰ੍ਹਾਂ ਚਾਲਾ ਮਾਰ ਦਿੱਤਾ ਤੇ ਉਹ ਸਿੱਖ ਭੱਜਿਆ ਤਾਂ ਜਾ ਰਿਹਾ। ਜੋੜਾ ਮਹਾਰਾਜ ਜੀਆਂ ਦਾ ਪ੍ਰਵਾਨ ਕਰ ਲਿਆ, ਜੋੜਾ ਲੈ ਲਿਆ, ਪਰ ਜੋੜਾ ਪੈਰਾਂ ਦੇ ਵਿੱਚ ਨਹੀਂ ਪਹਿਨਿਆ। ਜੋੜਾ ਆਪਣੇ ਸਿਰ ਦੇ ਉੱਤੇ ਰੱਖ ਕੇ ਪਾਤਸ਼ਾਹ ਦਾ ਤੇ ਫਿਰ ਭੱਜੀ ਜਾਂਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਆ ਗੁਰੂ ਕੇ ਸਿੱਖ। ਤੇ ਇੱਕ ਪੰਥ ਵਿਰੋਧੀ ਤਾਕਤ ਹੋਈ ਆ ਜਿਹਨੂੰ ਭਾਰਤ ਦੀ ਗੌਰਮੈਂਟ ਨੇ ਬੜੀ ਸਾਜ਼ਿਸ਼ ਅਧੀਨ ਇੱਥੇ ਭੇਜਿਆ। ਉਹਦਾ ਨਾਮ ਆ ਗੁਰਬਚਨਾ ਨਰਕਧਾਰੀਆ। ਤੇ ਗੁਰਬਚਨਾ ਨਰਕਧਾਰੀਆ ਆਖਦਾ ਇਹ, ਕਹਿੰਦਾ ਜੇਕਰ ਸਿੱਖਾਂ ਦੇ ਗੁਰੂ ਨੇ ਪੰਜ ਪਿਆਰੇ ਸਾਜੇ ਸੀ ਤੇ ਮੈਂ ਸੱਤ ਸਤਾਰੇ ਸਾਜੂ। ਆਪਣੀ ਗੱਦੀ ਦੇ ਉੱਤੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਉੱਪਰ ਦੀ ਲੰਘ ਕੇ ਇਹ ਦੁਸ਼ਟ ਬੈਠਿਆ ਕਰਦਾ ਸੀ। ਹੁਣ ਤੁਸੀਂ ਆਪ ਫੈਸਲਾ ਕਰੋ, ਗੁਰਬਚਨੇ ਨਰਕਧਾਰੀਏ ਦੇ ਵਾਰਸ ਬਣਨਾ ਕਿ ਪੰਜਵੇਂ ਨਾਨਕ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵਾਰਸ ਬਣਨਾ? ਇਹ ਤੁਹਾਡੇ ਹੱਥ ਵਿੱਚ ਫੈਸਲਾ। ਮੇਰਾ ਜਿੰਨਾ ਚਿਰ ਤੁਸੀਂ ਕੁਰਸੀਆਂ ਡਾਹੀਆਂ ਨਾ, ਤੁਹਾਡਾ ਸਤਿਕਾਰ ਆ, ਪਰ ਜਿੰਨਾ ਚਿਰ ਤੁਸੀਂ ਕੁਰਸੀਆਂ ਡਾਹੀਆਂ, ਮੇਰਾ ਤਵਾ ਓਨਾ ਹੀ ਉੱਥੇ ਹੀ ਰਹਿਣਾ ਵਾ। ਨਾ ਤਾਂ ਮੈਥੋਂ ਗਾ ਹੋਣਾ ਏ ਤੇ ਨਾ ਹੀ ਮੈਂ ਗਾਉਣਾ ਏ। ਗੁਰਬਾਣੀ ਦਾ ਫਰਮਾਨ ਆ, ਜਿਨ ਭੈ ਬਾਣੀ ਅਦਬ ਨਾ ਧਾਰਾ, ਜਾਨਹੁ ਸੋ ਸਿੱਖ
ਨਾਹੀ ਹਮਾਰਾ।
ਜਿਨ੍ਹਾਂ ਦੇ ਮਨ ਦੇ ਵਿੱਚ ਗੁਰਬਾਣੀ ਦਾ ਅਦਬ ਨਹੀਂ, ਜਿਨ੍ਹਾਂ ਦੇ ਮਨਾਂ ਦੇ ਵਿੱਚ ਗੁਰਬਾਣੀ ਦਾ ਭੈ ਨਹੀਂ, ਉਹ ਗੁਰੂ ਦਾ ਸਿੱਖ ਨਹੀਂ। ਤੇ ਜਿਹੜਾ ਗੁਰੂ ਦਾ ਸਿੱਖ ਨਹੀਂ, ਉੱਥੋਂ ਲੈਣ ਕੀ ਆਇਆ?
ਸਤਿ
ਸਤਿ ਸ੍ਰੀ ਅਕਾਲ। ਜੇ ਅਸੀਂ ਗੁਰੂ ਵਾਲੇ ਬਣਨਾ ਏ, ਜੇ ਗੁਰੂ ਦਾ ਪਿਆਰ ਪਾਉਣਾ ਏ, ਜੇ ਗੁਰੂ ਦਾ ਆਦਰ ਕਰਦੇ ਆ, ਤੇ ਸਾਨੂੰ ਇਹ ਸਾਰੀ ਰੀਤ ਤਿਆਗਣੀ ਪਊਗੀ। ਇਹ ਕੋਈ ਸਿਨੇਮਾ ਘਰ ਨਹੀਂ, ਕਿਸੇ ਕਲਾਕਾਰ ਦਾ ਅਖਾੜਾ ਨਹੀਂ, ਇਹ ਦੁਨੀਆ ਦੇ ਮਾਲਕ ਦਾ ਦਰਬਾਰ ਆ। ਇਹਦੀ ਆਗਿਆ ਤੋਂ ਬਿਨਾਂ ਅਸੀਂ ਇਹਦੇ ਪੰਡਾਲ ਦੇ ਵਿੱਚ ਹਾਜ਼ਰ ਵੀ ਨਹੀਂ ਹੋ ਸਕਦੇ। ਫਿਰ ਅਸੀਂ ਕੁਰਸੀ ਦੇ ਉੱਤੇ ਕਿਸ ਤਰ੍ਹਾਂ ਬੈਠ ਸਕਦੇ ਹਾਂ? ਮੈਂ ਮਾਤਾਵਾਂ ਦੇ ਵੀ ਚਰਨਾਂ 'ਚ ਬੇਨਤੀ ਕਰਦਾ ਕਿ ਇੰਨਾ ਤਾਂ ਕਿਸੇ ਜਾਨਵਰ ਨੂੰ ਸਮਝਾ ਦਈਏ ਨਾ ਤੇ ਉਹ ਵੀ ਸਮਝ ਜਾਂਦਾ ਏ, ਤੇ ਤੁਸੀਂ ਤਾਂ ਇਨਸਾਨਾਂ ਦੀ ਜੂਨ ਵਿੱਚ ਆ। ਤੇ ਯਾਦ ਰੱਖਿਓ, ਜਿਹੜਾ ਤੰਦਰੁਸਤੀਆਂ ਬਖਸ਼ ਸਕਦਾ ਏ ਤੇ ਗਿੱਟੇ ਗੋਡੇ ਭੰਨ ਵੀ ਸਕਦਾ। ਤੇ ਇਹ ਨਾ ਹੋਵੇ ਕਿਤੇ ਜੇ ਆਪਾਂ ਇਹਦੇ ਸ਼ਰੀਕ ਬਣ ਕੇ ਬੈਠੀਏ ਤੇ ਉਹ ਘਰੋਂ ਆਉਣ ਜੋਗਾ ਨਾ ਛੱਡੇ।
ਮੈਂ ਮਾਫੀ ਚਾਹੁੰਦਾ ਵਾਂ, ਦੂਸਰੇ ਪ੍ਰਚਾਰਕਾਂ ਵਾਂਗ ਸਾਡਾ ਇਹ ਕਿੱਤਾ ਨਹੀਂ ਗਾ ਵੀ ਇੱਥੇ ਕਵਿਸ਼ਰੀ ਗਾਈ ਤੇ ਪ੍ਰਬੰਧਕ ਸਾਹਿਬਾਨਾਂ ਤੋਂ ਆਪਣੇ ਪੈਸੇ ਲਏ ਤੇ ਚੱਲਦੇ ਬਣੇ। ਨਹੀਂ, ਜਿੰਨਾ ਚਿਰ ਗੁਰੂ ਦੀ ਹਜ਼ੂਰੀ ਦੇ ਵਿੱਚ ਗੁਰੂ ਦਾ ਸਤਿਕਾਰ ਕਾਇਮ ਨਹੀਂ ਹੁੰਦਾ, ਸਾਡਾ ਮਨ ਨਹੀਂ ਜੋ ਕਰਦਾ ਗਾਉਣ ਨੂੰ, ਤੇ ਨਾ ਹੀ ਅਸੀਂ ਗਾਉਣਾ ਹੈ ਤੇ ਨਾ ਹੀ ਅਸੀਂ ਪੈਸੇ ਕਰਕੇ ਗਾਉਂਦੇ ਆ। ਸਾਡਾ ਮਕਸਦ ਆ ਗੁਰੂ ਦਾ ਸਤਿਕਾਰ ਬਹਾਲ ਕਰਨਾ। ਤੇ ਯਾਦ ਰੱਖਿਓ, ਜਦੋਂ ਵੀ ਅਸੀਂ ਸਟੇਜ ਤੇ ਚੜ੍ਹਨਾ ਹੁੰਦਾ ਨਾ, ਤੇ ਸੱਚੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਤੇ ਅਰਦਾਸ ਕਰਕੇ ਚੜ੍ਹਦੇ ਆਂ ਕਿ ਜੇ ਗੁਰੂ ਦੀ ਨਿਰਾਦਰੀ ਦੇ ਖਿਲਾਫ ਸਾਨੂੰ ਕਿਸੇ ਨਾਲ ਲੜਨਾ ਪਵੇ, ਭਿੜਨਾ ਪਵੇ ਨਾ, ਤੇ ਗੁਰੂ ਆਪ ਸਿਰ ਦੇ ਉੱਤੇ ਹੱਥ ਰੱਖੇ, ਅਸੀਂ ਫਿਰ ਵੀ ਪਿੱਛੇ ਨਹੀਂ ਜੋ ਹਟਦੇ। ਘਰੋਂ ਇਹੀਓ ਸੋਚ ਕੇ ਤੁਰੀਦਾ ਵਾ ਕਿ ਜੇ ਗੁਰੂ ਦਾ ਪ੍ਰਚਾਰ ਸੱਚੇ ਮਨ ਦੇ ਨਾਲ ਕਰਨਾ ਏ, ਤੇ ਛਿੱਤਰ ਮਾਰਨ ਦੇ ਲਈ ਵੀ ਤੇ ਛਿੱਤਰ ਖਾਣ ਦੇ ਲਈ ਵੀ ਤਿਆਰ ਬਰ ਤਿਆਰ ਹੋ ਕੇ ਨਿਕਲੀਦਾ ਘਰੋਂ। ਇੱਕ ਦੋ ਵਾਰੀ ਪਿਆਰ ਦੇ ਨਾਲ ਬੇਨਤੀ ਹੁੰਦੀ ਆ, ਉਸ ਤੋਂ ਬਾਅਦ ਨਹੀਂ। ਰਹੋ ਵਿਚਾਰ, ਭਾਗਾਂ ਵਾਲੇ ਹਾਂ ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਆਪਣੀ ਪਾਵਨ ਗੋਦ ਦਾ ਨਿੱਘ ਬਖਸ਼ਿਸ਼ ਕੀਤਾ ਏ। ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦਾ ਉਹਨਾਂ ਵੀਰਾਂ ਦਾ, ਮਾਤਾਵਾਂ ਦਾ, ਜਿਨ੍ਹਾਂ ਨੇ ਇਸ ਬੇਨਤੀ ਨੂੰ ਪ੍ਰਵਾਨ ਕੀਤਾ ਏ। ਰਹੋ ਵਿਚਾਰ।